ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਵਿਜ਼ਿਟ ਆਪਣੀ ਹੈਗੀ ਆ ਪਿੰਡ ਸੁਰ ਸਿੰਘ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਪਹੁੰਚੇ ਆ ਵੀਰ ਅਰਸ਼ ਦੇ ਕੋਲ। ਇਸ ਘਰੋਂ ਬਹੁਤੀਆਂ ਜਿਹੜੀਆਂ ਦੋਸਤੋ ਆਪਾਂ ਗਾਵਾਂ ਵਿਖਾਈਆਂ ਤੁਹਾਨੂੰ, ਵਹਿੜਾਂ ਦਿਖਾਈਆਂ ਨੇ। ਸੋ ਬਾਕੀ ਵਪਾਰ ਦਾ ਕੰਮ ਆ, ਵਿਕਰੀ ਵਾਲੇ ਪਸ਼ੂ ਆਉਂਦੇ ਰਹਿੰਦੇ ਆ। ਤੇ ਅੱਜ ਇੱਕ ਵੀਰ ਨੇ ਬਿਲਕੁਲ ਭੋਡੀ ਮੱਝ ਗਿਣ ਲਓ ਚਾਹੇ ਝੋਟੀ ਗਿਣ ਲਓ, ਸੂਆ ਦੂਜਾ ਹੀ ਹੋਊਗਾ ਵੈਸੇ ਓਰੀਜਨਲ, ਪੂਰੀ ਗੱਲਬਾਤ ਕਰਾਂਗੇ। ਤੇ ਨਾਲ ਇੱਕ ਕੱਟੀ ਬਹੁਤ ਚੰਗੇ ਅਸਲੇ ਦੀ ਹੈਗੀ ਆ, ਚੰਗੇ ਸੀਮਨ ਦੀ ਜਿਹੜੀ ਨਾਲ ਕੱਟੀ ਆ, ਇਹ ਵੀ ਆਪਾਂ ਤੁਹਾਨੂੰ ਦਿਖਾਵਾਂਗੇ, ਪ੍ਰੋਪਰ ਗੱਲਬਾਤ ਕਰਾਂਗੇ ਕੀ ਥੱਲੇ ਮਿਲਕ ਰਿਕਾਰਡ ਆ, ਕਿੰਨੇ ਟਾਈਮ ਦੀ ਸੂਈ ਆ, ਕੀ ਭਾਅ ਪੜਤਾ ਰਹੂਗਾ। ਤੇ ਖਾਸ ਵਿਜ਼ਿਟ ਤੁਸੀਂ ਆ ਜਿਹੜੀ ਆ ਪਿੰਡ ਸੁਰ ਸਿੰਘ ਕਰਨੀ ਆ। ਸੁਰ ਸਿੰਘ ਤੋਂ ਮਾਣੇ ਮੱਲੀਆਂ ਨੂੰ ਜਿਹੜੀ ਦੋਸਤੋ ਸੜਕ ਨਿਕਲਦੀ ਆ ਸੁਰ ਸਿੰਘ ਤੋਂ, ਬਿਲਕੁਲ ਉਸ ਸੜਕ ਦੇ ਉੱਪਰ ਬਾਈ ਅਰਸ਼ ਸਿੰਘ ਹੋਣਾ ਦਾ ਘਰ ਆ। ਸੁਰ ਸਿੰਘ ਵਿਜ਼ਿਟ ਕਰਕੇ ਤੁਸੀਂ ਜਿਹੜੀ ਗੱਲਬਾਤ ਕਰ ਸਕਦੇ ਹੋ ਦਿੱਤੇ ਹੋਏ ਨੰਬਰਾਂ ਤੇ, ਨੰਬਰ ਬਿਲਕੁਲ ਸਕਰੀਨ ਦੇ ਥੱਲੇ ਚੱਲਦੇ ਪਏ ਆ। ਸੋ ਮੱਝ ਪੂਰੀ ਬਾਡੀ ਬਣਤਰ ਤੁਹਾਨੂੰ ਇੱਕ ਵਾਰੀ ਵਿਖਾ ਦੇਣਾ ਦੋਸਤੋ, ਗੱਲਬਾਤ ਆਪਾਂ ਬਾਅਦ ਚ ਕਰ ਲਾਂਗੇ। ਚੰਗੇ ਵੱਡੇ ਸਟਰਕਚਰ ਦੀ ਆ, ਠੀਕ ਹੈ ਜੀ, ਬੇਲ ਚੰਗੀ ਆ, ਉਚਾਈ ਚੰਗੀ ਆ, ਕੱਦ ਕਾਠ ਤੁਸੀਂ ਵੇਖੋਗੇ, ਪਿੱਠ ਪੁੱਠਾ ਵੇਖੋਗੇ ਵੀ ਢਾਈ ਤਿੰਨ ਫੁੱਟ ਢਾਈ ਫੁੱਟ ਆਪਾਂ ਕਹਿ ਲਈਏ ਨਾ, ਦੋ ਢਾਈ ਫੁੱਟ ਪੁੱਠਾ ਹੀ ਆ, ਰਾਜੀ ਆ, ਵਜਨਦਾਰ। ਪੂਰੀ ਗੱਲਬਾਤ ਕਰਦੇ ਆ ਵੀਰ ਅਰਸ਼ ਦੇ ਨਾਲ, ਪੁੱਛਦੇ ਆ ਵੀ ਕੀ ਡਿਟੇਲ ਆ ਆਸ ਅੱਜ ਇਸ ਮੱਝ ਦੀ। ਅਰਸ਼, ਸਭ ਤੋਂ ਪਹਿਲਾਂ ਵੀਰ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਹੋਰ ਸੁਣਾਓ ਠੀਕ ਠਾਕ ਜੀ?
ਬਹੁਤ ਵਧੀਆ ਭਰਾ, ਚੰਗੇ ਠੀਕ ਠਾਕ ਆ, ਬਹੁਤ ਵਧੀਆ ਵੀਰੇ, ਬਹੁਤ ਵਧੀਆ।
ਵਧੀਆ ਹੀ ਚਾਹੀਦੇ, ਵਧੀਆ ਚਾਹੀਦੇ। ਹੋਰ ਘਰ ਪਰਿਵਾਰ ਠੀਕ ਠਾਕ ਸੰਧੂ ਸਾਹਿਬ?
ਆਪਦੇ ਸੁਣਾਓ ਅਰਸ਼ ਭਾਈ?
ਵਧੀਆ ਵਧੀਆ ਸੰਧੂ ਸਾਹਿਬ, ਵਧੀਆ।
ਵਹਿੜਾਂ ਵੀ ਚਲੋ ਆਪਣੀ ਜਗ੍ਹਾ ਬਹੁਤ ਕਾਫੀ ਆਪਾਂ ਵੇਚੀਆਂ, ਸੇਲ ਕੀਤੀਆਂ ਤੁਸੀਂ, ਚੰਗੇ ਪਸ਼ੂ ਨਿਕਲਦੇ ਆ।
ਹਾਂਜੀ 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 ਹਾਂਜੀ।
ਸੋ ਕਿਸੇ ਭੈਣ ਭਰਾ
ਮਾਲ ਆਪਾਂ ਚੰਗਾ ਹੀ ਲਿਆਉਣੇ ਸੰਧੂ ਸਾਹਿਬ, ਵੈੜ ਵੀ ਚੰਗੀ ਲਿਆਈ ਦੀ ਆ ਤੇ ਮੈਂ ਵੀ ਚੰਗੀ ਲਿਆਈ ਦੀ ਆ।
ਬਿਲਕੁਲ ਠੀਕ ਆ। ਤੇ ਅੱਜ ਆਪਣੇ ਕੋਲ ਫਿਲਹਾਲ ਇਹ ਭੋਡੀ ਮੈਂ ਆ ਗਈ ਹੈ।
ਹਾਂਜੀ ਹਾਂਜੀ ਹਾਂਜੀ।
ਭੋਡੀ ਮੈਂ ਜਿਹੜੀ ਆ ਦੋਸਤੋ ਇਹ ਵੀਰ ਦੇ ਕੋਲੇ ਆ। ਤੇ ਅਰਸ਼ ਸੂਆ ਕਿੰਨਵਾਂ ਸੂਈ ਬਾਈ?
ਸੂਏ ਦੂਜੇ ਸੂਏ ਸੂਈ ਸੰਧੂ ਸਾਹਿਬ ਪ੍ਰੋਪਰ।
ਦੂਜਾ ਸੂਆ, ਓਰੀਜਨਲ ਜਿਹੜਾ ਦੂਜਾ ਸੂਆ।
ਹਾਂਜੀ ਹਾਂਜੀ। ਆ ਮਗਰ ਕੱਟੀ ਜਾਵੇ, ਐਮ ਉਨੱਤੀ ਦੀ ਕੱਟੀ ਆ ਜੀ ਮਗਰ।
ਬਾਕੀ ਮਗਰ ਕੱਟੀ ਤੁਹਾਨੂੰ ਦਿਖਾਉਣੇ ਆ, ਐਮ ਉਨੱਤੀ ਦੀ ਕੱਟੀ ਆ ਗਈ ਦੋਸਤੋ। ਹਿਸਾਰ ਵਾਲਾ ਬੁੱਲ ਜਿਹੜਾ ਹੈਗਾ, ਹਿਸਾਰ ਸੀਮਨ ਬੈਂਕ, ਠੀਕ ਆ ਜੀ, ਉਸ ਬੁੱਲ ਦੀ ਜਿਹੜੀ ਇਹ ਬੱਚੀ ਆ ਐਮ ਉਨੱਤੀ ਦੀ ਕੱਟੀ, ਕਮਾਲ ਆ ਚੰਗੀ। ਤੇ ਸੂਆ ਦਿਨ ਕਿੰਨੇ ਦੱਸਿਆ ਸੂਈ ਨੂੰ?
ਸੂਈ ਨੂੰ ਸੰਧੂ ਸਾਹਿਬ ਅੱਜ ਨੂੰ ਕੋਈ ਪੰਦਰਾਂ ਸੋਲਾਂ ਦਿਨ ਹੋ ਗਏ ਜੀ।
ਪੰਦਰਾਂ ਸੋਲਾਂ ਦਿਨ।
ਹਾਂਜੀ
ਸਿੰਘ ਦਿਖਾਏ ਹੋਏ ਆ, ਕੱਟੀ ਦੇ ਵੀ ਨਾਲ ਦਿਖਾਤੇ ਸੀ?
ਹਾਂਜੀ, ਦਿਖਾਤੇ ਉਹਨਾਂ ਜੀ।
ਠੀਕ ਹੈ ਜੀ, ਕੱਟੀ ਦੇ ਸਿੰਘ ਦਿਖਾਤੇ ਦੋਸਤੋ, ਜਿਸੋਂ ਜਿਸ ਘਰੋਂ ਤੋਂ, ਕਿਉਂਕਿ ਬਹੁਤੇ ਘਰਾਂ ਦੀ ਆਪੋ ਆਪਣੀ ਜਿਹੜੀ ਆ।
ਉਹਨਾਂ ਘਰੇ ਸੰਧੂ ਸਾਹਿਬ ਦਸ ਮਹੀਂ, ਦਸਾਂ ਮਹੀਆਂ ਦੇ ਸਿੰਗ ਦਿਖਾਏ ਆ।
ਠੀਕ ਹੈ। ਅੱਛਾ ਜੀ,
ਇਹ ਤੋਂ ਵੱਡੀਆਂ ਵੱਡੀਆਂ ਮਹੀਂ ਉਹਨਾਂ ਘਰ।
ਚਲੋ ਲੜਨ ਭਿੜਨ ਦਾ ਡਰ ਮੁੱਕ ਜਾਂਦਾ, ਸਿੰਘ ਸੁੰਗ ਟੁੱਟਣ ਦਾ ਕਈਆਂ ਵੀਰਾਂ ਨੂੰ ਬਾਹਲਾ ਹੁੰਦਾ ਵੀ ਯਾਰ ਪਸ਼ੂ ਲਾਗੇ ਬੰਨੇ ਬੰਨਿਆ ਕੋਈ ਨੁਕਸਾਨ ਨਾ ਹੋ ਜੇ, ਉਹ ਹਿਸਾਬ ਨਾਲ।
ਹਾਂਜੀ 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 ਹਾਂਜੀ। ਜ਼ਿਆਦਾਤਰ ਇਦਾਂ ਹੀ ਦਿਖਾਏ ਉਹਨਾਂ ਦੇ, ਆਂਦੇ ਸਾਡੇ ਇੱਕ ਦੋ ਨੁਕਸਾਨ ਹੋਇਆ, ਇਹ ਸਿੰਗ ਹੀ ਦਿਖਾਉਂਦਾ ਪਏ।
ਠੀਕ ਆ, ਠੀਕ ਆ।
ਹਾਂਜੀ
ਤੇ ਜਿੱਦਾਂ ਪਸ਼ੂਆਂ ਵਹਿੜਾਂ ਬੂੜਾਂ ਦੇ ਆਪਾਂ ਦਿਖਾ ਦਿੰਦੇ ਹਾਂ।
ਹਾਂਜੀ ਹਾਂਜੀ।
ਬਾਕੀ ਕੱਟੀ ਪੁੱਛੇ ਬਹੁਤ ਬੇਲ ਬੂਲ ਵੇਖੋ ਦੋਸਤੋ। ਤੇ ਅੱਜ ਪੰਦਰਾਂ ਅਠਾਰਾਂ ਸਤਾਰਾਂ ਦਿਨ ਵੀਰ ਕਹਿੰਦਾ ਵੀ ਸੂਈ ਨੂੰ ਇਸ ਮੱਝ ਨੂੰ ਹੋ ਗਿਆ ਸਮਾਂ। ਤੇ ਕੱਟੀ ਜਿਹੜੀ ਆਪ ਦੱਸਦੀ ਪਈ ਆ ਵੀ ਐਮ ਉਨੱਤੀ ਦੀ ਕੱਟੀ ਚੰਗੀ ਆ, ਠੀਕ ਆ, ਕੱਦ ਕਾਠੀ ਗਰੋਥ ਅੱਜ ਹੀ ਬਹੁਤ ਜ਼ਿਆਦੀ ਆ। ਸੋ ਇਹ ਕੱਟੀ ਆ ਮਗਰ, ਫਿਲਹਾਲ ਆਪਾਂ ਤੁਹਾਨੂੰ ਜਿਹੜੀ ਮੱਝ ਦਿਖਾ ਦਿੰਦੇ ਆ। ਆਹ ਦੇਖੋ ਜੀ, ਤੇ ਅੱਜ ਅਰਸ਼ ਵੀਰੇ ਦੁੱਧ ਕਿੰਨਾ ਵੀ ਜਿਹੜਾ ਸਹੀ ਸਹੀ ਵੀ ਜਿਹੜਾ ਦੋ ਡੰਗ ਕੋਈ ਚੋਲੇ ਚਾਹੇ ਤਿੰਨ ਚੋਲੇ, ਤੇ ਚਵਾਈ ਕੋਈ ਕਿਲੋ ਖੰਡ ਕੋਈ ਇੱਧਰ ਉੱਧਰ ਵਾਲੀ ਗੱਲ ਹੀ ਨਾ ਰਹਿ ਜੇ।
ਸੰਧੂ ਸਾਹਿਬ ਦੱਸਣ ਨੂੰ ਸੋਲਾਂ ਵੀ ਦੱਸੀ ਇਹ ਸਤਾਰਾਂ ਵੀ, ਪੱਕਾ ਜਿਹੜਾ ਆਪਾਂ ਨੈਟ ਆਪਦੇ ਘਰੋਂ ਚਵਾ ਦੇਣਾ ਨਾ, ਪੰਦਰਾਂ ਕਿਲੋ ਦੁੱਧ ਚਵਾ ਦਾਂਗੇ।
ਹੂੰ ਹਾਂ, ਪੰਦਰਾਂ ਕਿਲੋ।
ਹਾਂਜੀ, ਪੱਕਾ ਜਿਹੜਾ ਨੈਟ ਚਵਾ ਦੇਣਾ।
ਹੂੰ ਠੀਕ ਆ, ਪੰਦਰਾਂ ਕਿਲੋ ਨੈਟ ਵੀਰ ਨੇ ਕਹਿਤਾ ਦੋਸਤੋ ਵੀ ਜਿਹੜਾ ਪੰਦਰਾਂ ਕਿਲੋ ਨੈਟ ਦੁੱਧ ਚਵਾ ਦੂੰਗਾ।
ਹਾਂ,
ਤੇ ਥਣ ਭਾਂਡਾ ਤੁਸੀਂ ਦੇਖ ਲਓ, ਤਸੱਲੀ ਤੁਸੀਂ ਕਰ ਲਓ, ਖੋਲ ਕੇ ਤੋੜ ਕੇ ਦਿਖਾਵਾਂਗੇ ਤੁਹਾਨੂੰ।
ਖੋਲ ਕੇ ਤੋਰ ਦੇ।
ਆਹ ਜਿਹੜਾ ਥਣ ਤੁਸੀਂ ਵੇਖੋ, ਕੱਲਾ ਕੱਲਾ ਨਖੇੜ ਤੇ ਪਿਛਲੇ ਅਗਲੇ ਥਣਾਂ ਦਾ ਗੈਪ, ਸਾਈਜ਼ ਅਗਲੇ ਨਾਲ ਅਗਲਾ ਤੇ ਪਿਛਲੇ ਨਾਲ ਪਿਛਲਾ ਬਰਾਬਰ ਆ। ਚਵਾਈ ਵੀ ਤੁਸੀਂ ਇਸੇ ਤਰ੍ਹਾਂ ਹੀ ਕਰ ਸਕਦੇ ਹੋ। ਬਾਕੀ ਬੇਣ ਬੂਣ ਵੇਖੋਗੇ, ਨਾੜਾਂ ਨੂੜਾਂ ਹਵਾਨੇ ਤੇ ਜਿਹੜੀਆਂ ਵੇਖੋ ਕਿੱਦਾਂ ਉੱਭਰੀਆਂ ਨੇ, ਖੋਲ ਕੇ ਤੋੜ ਕੇ ਦਿਖਾ ਦਿੰਦੇ ਆ। ਆਹ ਦੇਖੋ ਜੀ, ਚੰਗੀ ਰਾਜੀ ਆ ਦੋਸਤੋ, ਵਜਨਦਾਰ ਆ ਵੀ ਮੰਜਾ ਡਹਿੰਦਾ। ਵੀ ਪੁਰਾਣੇ ਆਪਣੇ ਬਜ਼ੁਰਗ ਕਹਿੰਦੇ ਸੀ ਵੀ ਜਦੋਂ ਪਸ਼ੂ ਚੰਗਾ ਰਾਜੀ ਵਜਨਦਾਰ ਵੇਖਦੇ ਸੀ ਵੀ ਮੰਜਾ ਡਹਿੰਦਾ ਇਸ ਮੱਝ ਤੇ, ਝੋਟੀ ਤੇ, ਠੀਕ ਆ। ਵੀ ਉਹ ਵੰਡ ਦੇ ਵਿੱਚ ਜਿਹੜੀ ਤੁਸੀਂ ਇਹ ਮੱਝ ਰੱਖ ਸਕਦੇ ਹੋ। ਤੇ ਚੰਗੀ ਪਲੀ ਪੁਲੀ ਤਾਂ ਚੰਗੀ ਹੈ ਵੀ ਕੋਈ ਰਿਕਾਰਡ ਤੋੜ ਤੇ ਆ, ਠੀਕ ਆ ਜੀ। ਕੋਈ ਚੰਗੀ ਸਾਂਭ ਸੰਭਾਲ ਜਿਹੜਾ ਵਾਲਾ ਹੀ ਪਸ਼ੂ ਤਕਰੀਬਨ ਆਪਾਂ ਵੇਖਦੇ ਹਾਂ, ਇਹੋ ਜਿਹੀ ਚੰਗੀ ਸਾਂਭ ਸੰਭਾਲ ਦੇ ਵਿੱਚ ਹੁੰਦਾ। ਹਾਂਜੀ, ਆਹ ਦੇਖੋ, ਤਸੱਲੀ ਨਾਲ ਤੋੜ ਕੇ ਦਿਖਾਈਏ। ਆਹ ਲਓ,
ਆਇਆ
ਚਲੋ ਜੀ, ਠੀਕ ਹੈ ਜੀ। ਤੇ ਬਹੁਤ ਵਧੀਆ ਚੰਗੀ ਵਜਨਦਾਰ ਫੁੱਲ ਵੱਡੀ ਪੂਰੀ ਲੰਬਾਈ ਵੇਲ ਹਰ ਪਾਸਿਓਂ ਪ੍ਰੋਪਰ ਆ ਦੋਸਤੋ, ਵੀ ਸ਼ੱਕਾਂ ਤੋੜ ਆ ਚੀਜ਼, ਠੀਕ ਆ। ਤੇ ਹਵਾਨੇ ਦੀ ਕੁਆਲਿਟੀ ਚੰਗੀ ਆ। ਜਿਹੜੇ ਪਸ਼ੂ ਨੇ ਪੰਦਰਾਂ ਲੀਟਰ ਦੋਸਤੋ ਬਾਲਟੀ 'ਚ ਦੁੱਧ ਪਾਉਣਾ ਨਾ, ਉਹ ਕਿਸੇ ਨਾ ਕਿਸੇ ਕਰਤੂਤ ਚੰਗੇ ਕਿਸੇ ਨਾ ਕਿਸੇ ਗੁਣ ਦਾ ਮਾਲਕ ਜ਼ਰੂਰ ਹੁੰਦਾ, ਠੀਕ ਆ। ਤੇ ਨਾਲ ਕੱਟੀ ਆ, ਕੱਟੀ ਵੀ ਚੰਗੇ ਆ, ਮਿਲਕ ਰਿਕਾਰਡ ਵਾਲੇ ਆਪਾਂ ਕਹਿ ਦਿੰਦੇ ਆ ਵੀ ਚੰਗੀ ਮਦਰ ਮਿਲਕ ਦਾ ਰਿਕਾਰਡ ਆ, ਤੇ ਕੱਟੀ ਲੈਣੀ ਆ ਤੇ ਕੱਟੀ ਨਾਲ ਹੈਗੀ ਆ ਦੇਖੋ। ਬਾਕੀ ਮਿਲਣ ਮੁਲਣ ਅਰਸ਼ ਕਿਵੇਂ ਆ?
ਸੰਧੂ ਸਾਹਿਬ, ਕੱਟੀ ਤੇ ਮਿਲਦੀ ਦੋਵੇਂ ਵੇਲੇ ਬਿਲਕੁਲ ਮਿੱਠੀ ਜੀ, ਜਿਹੜਾ ਮਰਜ਼ੀ ਚੋਈ ਜਾਵੇ।
ਨਹੀਂ ਮਿੱਠੀ ਆ, ਚੰਗੀ ਠੰਡੀ ਧੀਰੀ, ਡਿੰਗ ਡਿੰਗ ਕਿਹਾ ਪੂਰਾ। ਹੁਣ ਤਾਂ ਬੱਚੇ ਤਾਂ ਬਹੁਤ ਕਰਦੀ, ਆਪਾਂ ਦੋ ਮਿੰਟ ਹੀ ਗਏ ਆ ਉਹਨੂੰ ਤੇ ਡਿੰਗ ਬੱਚਾ ਵੀ ਡਿੰਗਾ ਪੂਰਾ ਤੇ ਮਦਰ ਵੀ ਭੱਜੀ ਆ ਨੂੰ।
ਹਾਂਜੀ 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 ਹਾਂਜੀ। ਉਹ ਸੰਧੂ ਸਾਹਿਬ ਉਹਨੇ ਕੱਟੀ ਨੂੰ ਦੁੱਧ ਹੀ ਬਹੁਤਾ ਛੱਡਦੇ ਰਹੇ, ਪੰਜ ਪੰਜ ਛੇ ਛੇ ਲੀਟਰ ਪਿਆਉਂਦੇ ਰਹੇ ਉਹ।
ਅੱਛਾ ਜੀ, ਹਾਂ ਚਲੋ, ਕਿਉਂਕਿ ਦੇਖ ਅਰਸ਼ ਬਾਈ, ਜਿਹੜੀਆਂ ਮੱਝਾਂ ਦੇ ਕੋਲ ਜਾਂ ਜਿਹੜੀਆਂ ਮੱਝਾਂ ਕਿਸੇ ਮਾਵਾਂ ਬੱਚਿਆਂ ਦੀਆਂ, ਕੋਈ ਜਿਨ੍ਹਾਂ ਕੋਲ ਜ਼ਿਆਦਾ ਦੁੱਧ ਹੋਊਗਾ, ਕੋਈ ਪੰਦਰਾਂ ਸਤਾਰਾਂ ਅਠਾਰਾਂ ਹੋਊਗਾ, ਉਹੀ ਪਿਆ ਸਕਦੇ,
ਹਾਂਜੀ, ਹਾਂਜੀ, ਉਹਨਾਂ ਕੋਲ ਸੰਧੂ ਸਾਹਿਬ ਮੇਰੇ ਹਿਸਾਬ ਨਾਲ ਇਦਾਂ ਦੀਆਂ ਪੰਦਰਾਂ ਮਹੀਂ ਇਹਦੇ ਨਾਲੋਂ ਵੱਡੀਆਂ ਵੱਡੀਆਂ।
ਵੀ ਉਹੀ ਖੁੱਲ੍ਹਾ ਦੁੱਧ ਪਿਆ ਸਕਦੇ ਬੱਚਿਆਂ ਨੂੰ।
ਹਾਂਜੀ ਹਾਂਜੀ
ਤੇ ਜੇ ਕੋਈ ਪੰਜ ਸੱਤ ਕਿੱਲੋ ਵਾਲੀ, ਉਹ ਆਪ ਕੀ ਉਹਨਾਂ ਵਿਚਾਰਿਆਂ ਨੇ ਆਪਦਾ ਘਰ ਦਾ ਤੋਰਾ ਫੇਰਾ ਤੋਰਨਾ, ਬੱਚੇ ਕੀ ਰਜਾਉਣਗੇ, ਉਹ ਗੱਲ ਹੋ ਜਾਂਦੀ ਹੈ।
ਹਾਂਜੀ ਹਾਂਜੀ ਹਾਂਜੀ।
ਤੇ ਦੁੱਧ ਜਿਹੜਾ ਦੋਸਤੋ ਖੁੱਲ੍ਹਾ, ਨਾਲੇ ਕੱਟੀ ਸ਼ੌਂਕੀਆ ਤੌਰ ਤੇ ਪਾਲ ਲਓਗੇ ਤੇ ਨਾਲੇ ਕਿਸੇ ਵੀਰ ਨੇ ਅੱਗੇ ਘਰੇਲੂ ਕਬੀਲਦਾਰੀ ਆ, ਚੰਗੀ ਖਾਸੀ ਤੁਰੂਗੀ। ਫਿਲਹਾਲ ਥਣ ਚੱਡੇ ਦੀ ਬਹੁਤ ਸਫਾਈ ਹੈ। ਤੇ ਨੰਬਰ ਵੀਰ ਅਰਸ਼ ਆਪਣੇ ਜ਼ਰੂਰ ਦੱਸੀਏ ਭੈਣ ਭਰਾਵਾਂ ਨੂੰ।
ਛਿਆਸੀ ਨੌ ਤਰਾਨਵੇਂ ਬਾਰਾਂ ਛੇ ਸੌ ਸੱਠ, ਅਠਾਨਵੇਂ ਇਕਵੰਜਾ ਇਕੱਤੀ ਤਿੰਨ ਇੱਕੀ।
ਹਾਂਜੀ, ਠੀਕ ਹੈ। ਅੱਛਾ, ਤੇ ਅਰਸ਼ ਦਾ ਮੁੱਲ ਵੀਰੇ ਸਹੀ ਸਹੀ ਜੀ ਡਿਮਾਂਡ ਕਰਿਓ ਹੁਣ, ਵੀ ਲੈਣ ਦੇਣ ਦੇ ਵਾਲੀ ਗੱਲ ਹੀ ਹੋਵੇ, ਵੀ ਕਿਸੇ ਵੀਰ ਦੀ ਪਹੁੰਚ ਦੇ ਵਿੱਚ ਗੱਲਬਾਤ ਹੋ ਜਾਏ।
ਹਾਂਜੀ। ਮੁੱਲ ਸੰਧੂ ਸਾਹਿਬ ਉੱਦਾਂ ਲੋਕ ਦੇ ਇਦਾਂ ਦੀਆਂ ਤਾਂ ਇੱਕ ਸੱਤਰ ਵੀ ਕਰੀ ਜਾਂਦੇ, ਇੱਕ ਸੱਠ ਵੀ। ਮੁੱਲ ਆਪਾਂ ਕਰਦੇ ਜੇ ਇੱਕ ਲੱਖ ਪੈਂਤੀ ਹਜ਼ਾਰ ਰੁਪਈਆ।
ਬਿਲਕੁਲ ਜੀ। ਇੱਕ ਲੱਖ ਪੈਂਤੀ।
ਹਾਂ ਨਾ ਮੈਂ ਦੇ ਦਾਂਗੇ ਇੱਕ ਲੱਖ ਪੰਜੀ ਹਜ਼ਾਰ ਦੀ, ਉਹਦੇ ਵਿੱਚੋਂ ਮਾਨਤਾਨ ਕਰ ਦਾਂਗੇ।
ਠੀਕ ਹੈ ਜੀ।
ਹਾਂਜੀ।
ਹਾਂ ਨਾ ਜਿਹੜਾ ਦੋਸਤੋ ਇੱਕ ਲੱਖ ਪੰਜੀ ਹਜ਼ਾਰ ਦੀ, ਸਵਾ ਲੱਖ ਦੀ ਇਹ ਮੈਂ ਹੋਊਗੀ। ਬਾਕੀ ਕੋਈ ਸ਼ੱਕ ਨਹੀਂ ਹੈਗਾ ਗਾ, ਮੇਰੇ ਅਕੋਰਡਿੰਗ ਤਾਂ ਦੋਸਤੋ ਕੋਈ ਸ਼ੱਕ ਨਹੀਂ ਗਾ। ਪੰਦਰਾਂ ਕਿੱਲੋ ਵਾਲੀ ਮੈਂ ਅੱਜ ਦੇ ਸਮੇਂ ਆਪਾਂ ਖਰੀਦੀਏ ਤੇ ਆਪਾਂ ਨੂੰ ਨੋਰਮਲੀ ਪਤਾ ਵੀ ਸਵਾ ਲੱਖ ਤਾਂ ਬਿਲਕੁਲ ਜਾਇਜ਼ ਜੀ ਗੱਲਬਾਤ ਹੀ ਹੈ, ਕਿਉਂਕਿ ਬਾਰਾਂ ਗਿਆਰਾਂ ਲੀਟਰ ਵਾਲੀਆਂ ਉਹ ਵੀ ਵੀਰ ਲੱਖ ਇੱਕ ਲੱਖ ਦਸ ਪੰਜ ਤਾਂ ਮੰਗੀ ਜਾਂਦੇ ਆ। ਚਲੋ ਉਹ ਆਪਾਂ ਕੁਛ ਨਹੀਂ ਉਧਰਲੇ ਪਾਸੇ ਜਾਂਦੇ। ਤੇ ਬਾਕੀ ਥਣ ਚੱਡਾ ਵੇਖੋ ਚੌਰਸ,
ਚੱਡਾ ਵੇਖੋ ਸੰਧੂ ਸਾਹਿਬ ਕਿੱਡਾ ਚੌਰਸ ਮੈਂ ਦਾ।
ਥਣ ਚੱਡਾ ਬਹੁਤ ਵਧੀਆ, ਬੈਕ ਸਾਈਡ ਤੋਂ ਵੇਖੋ ਤੁਸੀਂ। ਠੀਕ ਹੈ ਜੀ,
ਬਾਕੀ ਠੰਡੀ ਧੀਰੀ ਆ ਵੇਖੋ।
ਠੀਕ ਹੈ।
ਓਕੇ,
ਆਹ ਵੀਰ ਨੇ ਧਾਰਾਂ ਧੂਰਾਂ ਮਾਰ ਕੇ ਵੀ ਦਿਖਾ ਦੇਣੀਆਂ। ਦੇਖੋ,
ਠੰਡੀ ਧੀਰੀ ਹੁੰਦਾ ਤੁਹਾਡੇ ਤੋਂ ਡਰ ਗਿਆ।
ਆਹ ਆਹ ਦੇਖੋ ਮੇਰਾ ਵੀਰ। ਚਲੋ ਰਹਿਣ ਤੋਂ ਕੋਈ ਗੱਲ ਨਹੀਂ, ਮੇਰੇ ਥੋੜ੍ਹਾ ਜਿਹਾ ਕਰਦਾ ਪਸ਼ੂ। ਤੇ ਆਹ ਜਿਹੜੀ ਦੋਸਤੋ ਮੱਝ ਆ ਵੀਰ ਦੇ ਕੋਲ, ਠੀਕ ਆ ਜੀ, ਤੇ ਪੂਰੀ ਕਾਇਮ ਆ, ਚੰਗੀ ਚੀਜ਼ ਆ, ਵੱਡੀ ਸ਼ੈ ਆ। ਤੇ ਇੱਕ ਲੱਖ ਪੈਂਤੀ ਡਿਮਾਂਡ ਆ, ਸਵਾ ਲੱਖ ਦੀ ਹਾਂ ਆ। ਨੰਬਰ ਬਿਲਕੁਲ ਸਕਰੀਨ ਦੇ ਥੱਲੇ ਚੱਲਦੇ ਪਏ ਆ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।